ਮੌਨਸੂਨ ਦੇ ਕਾਰਨ ਮੌਲੇਤਾਰ ਬਰਸਾਤ ਦੇ ਕਾਰਨ ਲਗਾਤਾਰ ਪਹਾੜੀ ਖੇਤਰਾਂ ਦੇ ਵਿੱਚ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਹੋ ਰਹੀਆਂ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਲੇਤਾਰ ਬਰਸਾਤ ਹੋ ਰਹੀ ਹੈ ਬਰਸਾਤ ਦੇ ਕਾਰਨ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ ਸੋਮਵਾਰ ਸਵੇਰੇ ਸ਼ਿਮਲਾ ਦੇ ਪਟਾ ਕੁਫਰ ਮਾਠੂ ਕਲੋਨੀ ਦੇ ਵਿੱਚ ਪੰਜ ਮੰਜ਼ਿਲਾ ਇਮਾਰਤ ਟਹਿਟੇਰੀ ਹੋ ਗਈ ਹੈ ਪਰ ਚੰਗੀ ਗੱਲ ਇਹ ਹੈ ਕਿ ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਕਿਉਂਕਿ ਇਹ ਇਮਾਰਤ ਹੈ ਬੀਤੀ ਰਾਤ ਪਹਿਲਾਂ ਹੀ ਖਾਲੀ ਕਰਵਾ ਦਿੱਤੀ ਗਈ ਸੀ ਕਿਉਂਕਿ ਇਹ ਖਾਦਸ਼ਾ ਪੈਦਾ ਹੋ ਸਕ ਗਿਆ ਸੀ ਕਿ ਕਿਸੇ ਵੀ ਸਮੇਂ ਇਹ ਇਮਾਰਤ ਜਿਹੜੀ ਉਹ ਟੈਟੇਰੀ ਹੋ ਸਕਦੀ ਹੈ ਦੱਸਿਆ ਜਾ ਰਿਹਾ ਹੈ ਕਿ ਫੋਰ ਲੇ ਨਿਰਮਾਣ ਦੇ ਕਾਰਨ ਪਵੰਦੀਆਂ ਹੀਟ ਲੀਆਂ ਇਮਾਰਤਾਂ ਦੇ ਵਿੱਚ ਵੱਡੀਆਂ ਤਰੇੜਾ ਆ ਗਈਆਂ ਸਨ ਇਸ ਕਰਕੇ ਇਹ ਖਾਦਸ਼ਾ ਸੀ ਕਿ ਇਹ ਇਮਾਰਤ ਕਿਸੇ ਵੀ ਡਬੇਲੇ ਟੈਟੇਰੀ ਹੋ ਸਕਦੀ ਹੈ ਸੋ ਸੋਮਵਾਰਸ ਵੇਰੇ ਇਹ ਇਮਾਰਤ ਡਿੱਗ ਪਈ ਇਸ ਦੇ ਨਾਲ ਲੱਗਦੀਆਂ ਦੂਜੀਆਂ ਇਮਾਰਤਾਂ ਦੇ ਵੀ ਡਿੱਗਣ ਦਾ ਖਤਰਾ ਲਗਾਤਾਰ ਮੰਡਰਾ ਰਿਹਾ ਹੈ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਅਤੇ ਬਿਲਡਿੰਗਾਂ ਡਿੱਗਣ ਦੀਆਂ ਘਟਨਾਵਾਂ ਤੋਂ ਬਾਅਦ ਲੋਕੀ ਡਰੇ ਹੋਏ ਨੇ ਕੁਝ ਲੋਕ ਆਪਣੇ ਘਰਾਂ ਨੂੰ ਖਾਲੀ ਕਰ ਰਹੇ ਨੇ ਤੇ Shimla ਦੇ ਵਿੱਚ ਮੌਲੇਤਾਰ ਬਰਸਾਤ ਦੇ ਨਾਲ-ਨਾਲ ਇਸ ਤਰ੍ਹਾਂ ਦਾ ਖਤਰਾ ਅਤੇ ਇਸ ਤਰ੍ਹਾਂ ਦਾ ਡਰ ਵੀ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੋ ਮੀ ਨੂੰ ਦੇਖਦੇ ਆ Shimla ਦੇ ਵਿੱਚ ਵੀ yellow alert ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ